ਬਾਈ ਜੀ, ਕੀ ਨਾਂ ਤੁਹਾਡਾ?
ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਕੀ ਮਸਲਾ ਹੈ, ਕਿਸ ਤਰ੍ਹਾਂ ਤੁਹਾਡੇ ਨਾਲ ਕੀ ਹੋਇਆ?
ਸਰ, ਮੇਰੇ ਡੈਡੀ ਰੋਜ਼ ਦੀ ਤਰ੍ਹਾਂ ਦੁੱਧ ਦੇਣ ਜਾਂਦੇ ਸੀ, ਦੁੱਧ ਦੇ ਕੇ ਵਾਪਸ ਆਉਣ ਡੇ ਜੀ। ਰਸਤੇ ਦੇ ਵਿੱਚ ਕੁਝ ਵਿਅਕਤੀਆਂ ਨੇ ਆਣ ਕੇ ਉਹਨਾਂ ਦੇ ਸੱਟਾਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਜੀ। ਉਸ ਤੋਂ ਬਾਅਦ ਪੁਲਿਸ ਨੇ ਪਰਚਾ ਵੀ ਕੱਟਤਾ ਆ, FIR ਦੀ ਕਾਪੀ ਹੈ ਜੀ। ਪੁਲਿਸ ਜਿਹੜੀ ਆ ਅਗਲੀ ਕਾਰਵਾਈ ਕੋਈ ਨਹੀਂ ਕਰਨ ਡਈ। ਉਹ ਮਤਲਬ ਪੁਲਿਸ ਅੱਜ ਤੋਂ ਮਹੀਨਾ ਹੋ ਜਾਣ ਲੱਗਾ ਜੀ, 23 ਤਰੀਕ 4 ਚੌਥੇ ਮਹੀਨੇ ਦੀ ਜੀ, ਅੱਜ ਤੱਕ ਕੋਈ ਵੀ ਕਾਰਵਾਈ ਨਹੀਂ। ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ, ਉਹਨਾਂ ਨੂੰ ਅਸੀਂ ਮੌਕੇ ਤੇ ਗੱਡੀ ਵੀ ਜਿਹੜੀ ਆ ਜਿਹਦੇ 'ਚ ਕਤਲ ਕੀਤਾ ਆਣ ਕੇ ਆ ਗੱਡੀ ਵੀ ਬਰਾਮਦ ਕਰਾਈ ਹੈ ਜੀ। ਗੱਡੀ ਖੜ ਕੇ ਛੱਡ ਦਿੱਤੀ ਹੈ ਜੀ। ਉਸ ਤੋਂ ਬਾਅਦ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਉਹ ਬੰਦੇ ਸ਼ਰੇਆਮ ਘਰ ਤੁਰੇ ਫਿਰਦੇ ਜੀ। ਸਾਨੂੰ ਉਹਨਾਂ ਤੋਂ ਜਾਨ ਦਾ ਵੀ ਖਤਰਾ ਹੈਗਾ ਜੀ, ਉਹ ਸਾਨੂੰ ਸ਼ਰੇਆਮ ਧਮਕੀਆਂ ਦੇਣ ਡੇ ਜੀ। ਉਸ ਤੋਂ ਬਾਅਦ ਜਿਹੜਾ ਆਪਣੇ ਫਤਿਹਗੜ੍ਹ SHO, ਆਪਣਾ DSP, ਆਪਣੇ ਸਿਆਸੀ ਆਪਣੇ ਲੀਡਰ ਸਾਹਿਬ ਸਾਡੇ ਇੱਥੇ ਹਲਕੇ ਦੇ ਇੰਚਾਰਜ ਜਿਹੜੇ ਆ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰੀ ਕਾਰਵਾਈ ਹੋਈ ਹੈ ਜੀ। ਉਹ ਕੋਈ ਵੀ ਸਾਡੀ ਜਿਹੜੀ ਆ ਸੁਣਵਾਈ ਨਹੀਂ ਹੋਣ ਡਈ ਹੈਗੀ। ਉਹ ਅੱਗੋਂ ਸਾਨੂੰ ਇਹ ਕਹਿਣ ਡੇ ਆ ਕਿ ਅਸੀਂ ਤੁਹਾਡਾ ਜਿਹੜਾ ਪਰਚਾ ਆ ਅਸੀਂ ਖਾਰਜ ਕਰ ਦੇਣਾ ਹੈ। ਮਤਲਬ ਆਹ ਗੱਲ ਜਿਹੜੀ ਆ ਮਤਲਬ ਖਾਰਜ ਕਰਨ ਵੱਲੋਂ ਕਿਹਾ ਜੀ ਉਹਨਾਂ ਨੇ।
ਕਤਲ ਦੀ ਵਜ੍ਹਾ ਕੀ ਸੀ, ਕਿਉਂ ਕਤਲ ਕੀਤਾ ਗਿਆ?
ਕਤਲ ਇਸ ਕਰਕੇ ਜੀ, ਸਾਡਾ ਕਾਫੀ ਟਾਈਮ ਲੰਮੇ ਤੋਂ ਜ਼ਮੀਨੀ ਕੇਸ ਚੱਲਦੇ ਆ ਜੀ। ਕੇਸਾਂ ਦੇ ਵਿੱਚ ਸਾਡੀ 24 ਤਰੀਕ ਸੀ, 23 ਤਰੀਕ ਨੂੰ ਸਾਡੇ ਫਾਦਰ ਸਾਹਿਬ ਦੁੱਧ ਦੇ ਕੇ ਆਉਂਦੇ ਵਾਪਸ, ਰਸਤੇ 'ਚ ਉਹ ਬੰਦਿਆਂ ਨੇ ਕਤਲ ਕਰ ਦਿੱਤਾ ਜੀ ਬਾਪੂ ਦਾ।
ਬਾਈ ਜੀ, ਕੀ ਕਹੋਗੇ ਜਿਸ ਤਰ੍ਹਾਂ ਇਹ ਵਾਰਦਾਤ ਵਾਪਰੀ ਹੈ?
ਇਹ ਵਾਰਦਾਤ ਜਿਹੜੀ ਹੈ ਬਹੁਤ ਨਿੰਦਣਯੋਗ ਆ। ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਪਰਿਵਾਰ ਸਾਰੇ ਵਸਦੇ ਨੇ। ਕੋਈ ਸਾਡੇ ਪਿੰਡ 'ਚ ਵਿੱਚ ਸਿਆਸੀ ਨਹੀਂ ਇਹੋ ਜਿਹਾ ਵੀ ਕੋਈ ਵੀ ਸਿਆਸਤ ਨਾ ਖੜੇ। ਸਰਬਸੰਮਤੀ ਨਾਲ ਸਾਡੇ ਸੱਤਵੀਂ ਵਾਰ ਸਾਡੀ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਜੀ। ਮੌਕੇ ਤੇ ਮੇਰੀ ਵਾਈਫ ਸਰਪੰਚ ਨੇ ਉਪਿੰਦਰ ਕੌਰ, ਅਸੀਂ ਸਰਬਸੰਮਤੀ ਨਾਲ ਸਰਪੰਚ ਬਣੇ ਆ। ਮੈਂਬਰ ਇਹਦਾ ਮੈਂਬਰ ਆ ਇਹਦਾ ਜਿਹੜਾ ਡੈਡੀ ਜੀ ਦੇ ਡੈਥ ਹੋਈ ਹੈ, ਪਰ ਸਾਡੀ ਸੁਣਵਾਈ ਸਰਪੰਚ ਹੋ ਕੇ ਜਿਹੜੇ ਮੈਂਬਰ ਅਸੀਂ ਬਕਾਇਦਾ ਅਸੀਂ ਪੰਚਾਇਤ ਦੇ ਵਿੱਚ ਵੀ ਆ, ਸਰਕਾਰ ਦੇ ਵਿੱਚ ਵੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ। ਅਸੀਂ SHO ਕੋਲ ਜਾਂਦੇ ਆ, SHO ਸਾਹਿਬ ਕਹਿੰਦੇ ਡਿਪਟੀ ਨੇ ਕਰਨਾ ਜੋ ਕਰਨਾ। ਡਿਪਟੀ ਕੋਲ ਜਾਂਦੇ ਆ, ਡਿਪਟੀ ਸਾਹਿਬ ਕਹਿੰਦੇ ਆ ਜੀ ਇਹ SHO ਨੇ ਕਰਨਾ। ਜਿੱਦਾਂ ਦਾ ਕਤਲ ਹੋਇਆ ਵਾ, ਤੀਸਰੇ ਦਿਨ ਬਾਹਰ ਪਰਚਾ ਹੋਇਆ ਵਾ, ਉਦਾਂ ਦੇ ਪੁਲਿਸ ਨੇ ਇੱਕ ਗੇੜਾ ਨਹੀਂ ਮਾਰਿਆ, ਇੱਕ ਵੀ ਗੇੜਾ। ਬੰਦੇ ਸ਼ਰੇਆਮ ਫਿਰਦੇ ਨੇ, ਬਕਾਇਦਾ ਵੀਡੀਓ ਸਾਡੇ ਕੋਲ, ਗੱਡੀ ਬਰਾਮਦ ਕਰਾਈ ਹੈ, ਗੱਡੀ ਵੀ ਉਹਨਾਂ ਨੇ ਛੱਡਤੀ ਆ। ਉਲਟਾ ਸਾਡੇ ਜਿਹੜੇ ਹਲਕੇ ਦਾ ਇੰਚਾਰਜ ਇਹ ਆਂਦਾ ਸੀ ਵੀ ਬਣਾ ਲਈ ਜਾਂਦਾ ਤੁਸੀਂ ਰਿਪੋਰਟ ਜਾ ਕੇ ਉੱਥੇ ਮਤਲਬ ਮੈਡੀਕਲ ਦੀ ਲੱਲੀ ਰਿਪੋਰਟ ਤੁਸੀਂ, ਆਂਦਾ ਸੀ ਮੇਰੇ ਤੋਂ ਲਾਵਾ ਹੋ ਕੇ ਤੁਰਨ ਦੇ ਜੀ। ਲਾਵਾ ਹੋ ਗਏ ਅਸੀਂ ਕੋਈ ਨਹੀਂ ਤੁਰਨ ਦੇ। ਅਸੀਂ ਜੋ ਪਿੰਡ ਦਾ ਸੰਯੋਗ ਹੈ, ਅਸੀਂ ਪਿੰਡ ਦੇ ਸੰਯੋਗ ਨਾਲ ਰਹਿੰਦੇ ਆ ਤੇ ਪਿੰਡ 'ਚ ਜਿਹੜਾ ਕੰਮ ਗਲਤ ਹੈ ਅਸੀਂ ਗਲਤ ਨੂੰ ਗਲਤ ਕਹਿੰਦੇ, ਜਿਹੜਾ ਸੱਚਾ ਸੱਚੇ ਨੂੰ ਸੱਚਾ ਕਹਿੰਦੇ ਹਾਂ। ਇਸ ਕਰਕੇ ਜਿਹੜੀ ਆ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜਾ ਕਤਲ ਹੋਇਆ ਵਾ। ਇਹ ਬਕਾਇਦਾ ਮੌਕੇ ਤੇ ਜਿਹਨੇ ਵੇਖਿਆ ਵਾ, ਉਸ ਬੰਦੇ ਨੇ ਗਵਾਹੀ ਵੀ ਦਿੱਤੀ ਮੈਂ ਵੇਖਿਆ, ਪਰ ਕੋਈ ਸੁਣਵਾਈ ਨਹੀਂ SHO ਵੱਲੋਂ, ਡਿਪਟੀ ਸਾਹਿਬ ਵੱਲੋਂ, ਕੋਈ ਸਾਡੇ ਕੋਈ SSP ਤੱਕ ਅਸੀਂ ਦੌੜ ਭੱਜ ਕੀਤੀ ਹੈ। ਕੋਈ ਹੋ ਸਕਦਾ ਵਾ ਵੀ ਸਿਆਸੀ ਦਬਾਅ ਆ।
ਕਿਉਂ ਨਹੀਂ ਪੁਲਿਸ ਕਾਰਵਾਈ ਕਰ ਰਹੀ?
ਉਸ ਬੰਦੇ ਜਿਸ ਨੇ ਕਤਲ ਕੀਤਾ ਵਾ, ਉਹਦੇ ਅਨੇਕਾਂ ਬੰਦਿਆਂ ਦੇ ਨਾਲ ਝਗੜੇ ਚੱਲਦੇ ਨੇ।
ਇਹ ਫੋਟੋ ਗੱਡੀ ਆ, ਗੱਡੀ ਬਰਾਮਦ ਕਰਾਈ ਹੈ ਸਰ। ਇਹ ਗੱਡੀ ਖੜ ਕੇ ਫਿਰ ਛੱਡ ਦਿੱਤੀ ਹੈ ਪੁਲਿਸ ਨੇ।
ਹੁਣ ਪੁਲਿਸ ਕੀ ਕਹਿੰਦੀ ਹੈ?
ਹੁਣ ਪੁਲਿਸ ਮੌਕੇ ਤੇ ਇਹ ਕਹਿਣ ਡਈ ਆ ਕਿ ਅਸੀਂ ਪਰਚਾ ਇਹ ਖਾਰਜ ਕਰਨਾ ਹੈ ਜੀ।
ਕਿਉਂ?
ਪਤਾ ਨਹੀਂ ਇਸ ਗੱਲ ਦਾ, ਇਹ ਕੋਈ ਸਿਆਸੀ ਦਬਾਅ ਆ, ਕੀ ਚੀਜ਼ ਹੈ, ਇਸ ਚੀਜ਼ ਦਾ ਸਾਨੂੰ ਨਹੀਂ
ਤੁਹਾਨੂੰ ਕਿਹਨੇ ਕਿਹਾ ਖਾਰਜ ਕਰਨਾ?
ਸਾਨੂੰ ਆਪਣੇ ਫਤਿਹਗੜ੍ਹ ਡਿਪਟੀ ਸਾਹਿਬ ਨੇ।
ਅੱਛਾ, ਫਿਰ ਤੁਸੀਂ ਕੀ ਕਿਹਾ?
ਹਾਂਜੀ। ਅਸੀਂ ਸਰ ਉੱਥੋਂ ਉੱਠ ਕੇ ਆ ਗਏ ਜੀ। ਅਸੀਂ ਉਹਨਾਂ ਨੂੰ ਕੀ ਕਹਿਣਾ, ਜਦੋਂ ਸਾਡੀ ਸੁਣਵਾਈ ਨਹੀਂ ਕੋਈ ਹੈਗੀ ਤਾਂ ਫਿਰ ਕੀ ਕਹਿ ਸਕਦੇ ਹਾਂ।
ਹਾਂਜੀ ਸਰਪੰਚ ਸਾਹਿਬ।
ਸ਼ਰੇਆਮ ਧੱਕਾ ਹੋਣ ਡਿਆ ਜੀ, ਸ਼ਰੇਆਮ ਜਿਹੜੀ ਗੁੰਡਾਗਰਦੀ ਸ਼ਰੇਆਮ ਹੋਣ ਡਈ ਆ। ਇਸ ਬੰਦੇ ਦੇ ਇੱਕ ਨਾਲ ਨਹੀਂ, ਬਹੁਤ ਜਾਣਿਆਂ ਨਾਲ ਝਗੜੇ ਨੇ, ਜ਼ਮੀਨੀ ਝਗੜੇ ਨੇ। ਇਹ ਪਿੰਡ ਦਾ ਲੰਬੜਦਾਰ ਹੀ, ਇਹਨੂੰ ਪੈਲੀਆਂ ਜਿੱਥੇ ਗਲਤ ਮੁਲਤ ਜਾਬਦਾ ਕੰਮ ਇਹਨੇ ਗਲਤ ਮੁਲਤ, ਇੱਕ ਨਹੀਂ ਮੇਰਾ ਖਿਆਲ ਘੱਟੋ ਘੱਟ 50 ਕੇਸ ਇਹਦੇ ਹੋਣਗੇ। ਇਹਨੇ ਬਹੁਤ ਜ਼ਿਆਦਾ ਗੰਦ ਪਾਇਆ ਸਾਡੇ ਪਿੰਡ ਦੇ ਵਿੱਚ। ਅਜੇ ਸਾਡੇ ਪਿੰਡ ਦੇ ਵਿੱਚ ਬਕਾਇਦਾ ਸਾਡੇ ਪਿੰਡ ਦੇ ਹੱਦ ਤੋਂ ਵੀ ਬਾਹਰ ਆ, ਪਰ ਵੋਟਾਂ ਸਾਡੇ ਪਿੰਡ ਦੇ ਹੋਣ ਦੇ ਕਰਕੇ ਜਿਹੜਾ ਸਿਆਸੀ ਦਬਾਅ ਸਾਡੇ ਤੇ ਪਾ ਪਾ ਕੇ ਇਹਨੇ ਸਾਰਾ ਕੁਝ ਕੀਤਾ।
ਤੁਸੀਂ ਸੁਣ ਰਹੇ ਹੋ, ਇਹ ਦੱਸ ਰਹੇ ਨੇ ਕਿ ਜ਼ਮੀਨੀ ਵਿਵਾਦ ਤੋਂ ਕੰਮ ਸ਼ੁਰੂ ਹੋਇਆ ਤੇ ਅੰਤ ਕਤਲ ਤੱਕ ਗਿਆ। ਇਹ ਕਹਿੰਦੇ ਨੇ ਕਿ ਪੁਲਿਸ ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਇਹ ਕਹਿੰਦੇ ਨੇ ਕਿ ਪੁਲਿਸ ਦੇ ਉੱਪਰ ਸਿਆਸੀ ਦਬਾਅ। ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੈ ਇਲਾਕੇ ਦਾ, ਜਿਹੜਾ ਦੂਜੀ ਧਿਰ ਦੀ ਮਦਦ ਕਰ ਰਿਹਾ ਹੈ, ਇਸ ਕਰਕੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਤੇ ਹੁਣ ਜਿਹੜੀ ਪੁਲਿਸ ਆ ਉਹ ਕਹਿ ਰਹੀ ਆ ਕਿ ਅਸੀਂ ਇਹ ਪਰਚਾ ਖਾਰਜ ਕਰ ਦੇਣਾ। ਹਾਂਜੀ ਬਾਈ ਜੀ, ਕੀ ਕਹੋਗੇ?
ਮੈਂ ਜੀ ਦੁਕਾਨ ਤੇ ਜਾ ਰਿਹਾ ਹਾਂ ਵੀ ਬਟਾਲਾ ਰੋਡ ਮੇਨ ਤੇ ਕਤਲ ਹੋਇਆ ਜੇ। ਇਹ ਮੇਰੇ ਅੱਖਾਂ ਸਾਹਮਣੇ ਹੋਇਆ। ਮੈਂ ਅੱਧਾ ਕਿੱਲਾ ਵੀ ਆਪਣੇ ਚਾਚੇ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ ਜੀ। ਤੇ ਜਦੋਂ ਇਹਨਾਂ ਨੇ ਗੱਡੀ ਬਟਾਲਾ ਰੋਡ ਤੇ ਲਾਈ ਇਹਨਾਂ ਮੋੜ ਕੇ ਬਟਾਲੇ ਵੱਲੋਂ, ਪਿੰਡੋਂ ਆਈ ਹੈ ਗੱਡੀ ਮਰੂਤੀ ਕਾਰ, ਇਹਦੇ ਵਿੱਚ ਬੰਦੇ ਚਾਰ ਬੈਠੇ ਨੇ। ਇਹ ਦੋਵਾਂ ਭਤੀਆਂ ਨੇ ਵਾਰਦਾਤ ਕੀਤੀ ਆ, ਤਿੱਖੇ ਹਥਿਆਰਾਂ ਨਾਲ ਇਹਨੂੰ ਵੱਢਿਆ ਆ। ਤੇ ਜਦੋਂ ਮੈਂ ਲਾਗੇ ਭੱਜ ਕੇ ਗਿਆ, ਇਹਨਾਂ ਗੱਡੀ ਭਜਾ ਲਈ ਆ। ਦੋ ਅਣਪਛਾਤੇ ਮੋਟਰਸਾਈਕਲ ਦੇ ਲਾਗੇ ਬਾਹਰ ਖਲੋਤੇ ਨੇ, ਉਹ ਵੀ ਨਾਲ ਨਿਕਲ ਕੇ ਬਟਾਲੇ ਵੱਲ ਨੂੰ।
ਤੁਸੀਂ ਅੱਖੀ ਦੇਖਿਆ?
ਅੱਖੀ ਵੇਖਿਆ, ਮੈਂ ਮੁੜ ਕੇ ਹਸਪਤਾਲ ਵੀ ਖੜਿਆ ਲੱਦ ਕੇ ਜੀ। ਮੌਕੇ ਤੇ ਡੈਥ ਹੋ ਗਈ ਹੈ ਜੀ।
ਅੱਛਾ, ਤੇ ਹੁਣ ਪੁਲਿਸ ਕੀ ਕਹਿੰਦੀ?
ਹਾਂਜੀ। ਪੁਲਿਸ ਇਹੋ ਕਹੀ ਜਾਂਦੀ ਆ ਵੀ ਪਰਚਾ ਖਾਰਜ ਕਰ ਦੇਣਾ, ਐਕਸੀਡੈਂਟ ਕੇਸ ਬਣਾਉਣ ਡਈ ਆ ਜੀ। ਸਾਨੂੰ ਕੋਈ ਐਕਸੀਡੈਂਟ ਕੇਸ ਤਾਂ ਅੱਖਾਂ ਸਾਹਮਣੇ ਮੇਰਾ ਕਤਲ ਹੋਇਆ ਜੇ, ਤੇ ਮੈਂ ਕਿੱਦਾਂ ਮੰਨਾਂ ਵੀ ਅਸੀਂ ਵੀ ਇਹ ਕਦੇ ਆਪਣਾ ਐਕਸੀਡੈਂਟ ਹੋ ਗਿਆ ਜੀ। ਤੇ ਮਹੀਨਾ ਹੋ ਗਿਆ ਜੀ ਕੱਲ੍ਹ।
ਠੀਕ।
Hello.
Hello hello
hello.
ਹਾਂਜੀ ਸਰ, ਡੀਐਸਪੀ ਵਿਪਨ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਹਾਂ ਸਰ, ਮੈਂ Live Sach TV ਚੈਨਲ ਤੋਂ ਗੱਲ ਕਰ ਰਿਹਾ, ਬਖਸ਼ੀਸ਼ ਸਿੰਘ ਆਜ਼ਾਦ।
ਓਕੇ।
ਹਾਂ ਸਰ, ਇੱਥੇ ਨਾ ਤੁਹਾਡੀ ਇੱਥੇ ਜਿਹੜੀ ਜੁਰਿਸਡਿਕਸ਼ਨ ਹੈ, ਇਹਦੇ ਵਿੱਚ ਪਿੰਡ ਪੈਂਦਾ ਜੀ ਬੇਰੀਆਂ ਵਾਲਾ।
ਹਾਂ
ਉੱਥੇ ਸਾਡੀ ਟੀਮ ਨੂੰ ਬੁਲਾਇਆ ਸੀਗਾ ਇੱਕ ਪਰਿਵਾਰ ਨੇ, ਤੇ ਉਹ ਕਹਿ ਰਹੇ ਸੀਗੇ ਕਿ ਸਾਡਾ ਬਜ਼ੁਰਗ ਹੈ, ਉਹਦਾ ਕਤਲ ਹੋਇਆ, ਔਰ ਉਹਨਾਂ ਨੇ ਸਾਡੇ ਕੋਲ ਖਬਰ ਦੇ ਵਿੱਚ ਬੋਲਿਆ ਕਿ FIR ਹੋਈ ਹੋਈ ਹੈ, ਤੇ ਹੁਣ ਉਹ ਕਹਿ ਰਹੇ ਆ ਵੀ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਪਰਚਾ ਹੋਏ ਨੂੰ, ਤੇ ਪੁਲਿਸ ਕਹਿੰਦੇ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ।
ਹਾਂ, ਅੱਛਾ ਜੀ। ਹੂੰ ਹੂੰ। ਠੀਕ ਹੈ, ਠੀਕ ਹੈ। ਹੂੰ ਹੂੰ ਹੂੰ।
4 ਦੋਸ਼ੀ ਉਹ ਦੱਸ ਰਹੇ ਆ, ਤੇ ਉਹ ਕਹਿੰਦੇ ਕਿ ਹੁਣ ਪੁਲਿਸ ਡੀਐਸਪੀ ਸਾਹਿਬ ਕਹਿੰਦੇ ਆ ਕਿ ਪਰਚਾ ਜਿਹੜਾ ਉਹ ਮੈਂ ਖਾਰਜ ਕਰ ਦੇਣਾ। ਕੀ ਮਾਮਲਾ ਸਰ ਇਹ?
ਇਹ ਜਿਹੜਾ ਇਹਨਾਂ ਦੇ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਸਾਡੇ ਬਾਪ ਨੂੰ ਕੁਝ ਬੰਦਿਆਂ ਨੇ, ਇਹਨਾਂ ਦੇ ਪਿੰਡ ਦੇ ਬੰਦੇ ਹੈਗੇ ਆ, ਉਹਨਾਂ ਨੇ ਕਤਲ ਕੀਤਾ।
ਹਾਂਜੀ।
ਅਸੀਂ ਕਤਲ ਦਾ ਮੁਕੱਦਮਾ ਦਰਜ ਕੀਤਾ ਹੋਇਆ।
ਹਾਂਜੀ।
ਉਹਦੀ ਇਨਵੈਸਟੀਗੇਸ਼ਨ ਜਿਹੜੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਠੀਕ ਹੈ ਜੀ।
ਤਫਤੀਸ਼ ਚੱਲ ਰਹੀ ਹੈ, ਜਦੋਂ ਇਹ 'ਚ ਪੂਰਾ ਐਵੀਡੈਂਸ ਕਲੈਕਟ ਹੋ ਜਾਏਗੀ, ਆਪਾਂ ਸਾਰੀ ਕਾਰਵਾਈ ਪ੍ਰੋਪਰ ਕਰ ਰਹੇ ਹਾਂ ਉਹਦੇ ਵਿੱਚ।
ਉਹਦੇ ਵਿੱਚ ਸਰ ਕੋਈ ਬੰਦਾ ਅਰੈਸਟ ਵੀ ਹੋਇਆ ਜੀ?
ਨਹੀਂ, ਬੰਦਾ ਅਜੇ ਕੋਈ ਅਰੈਸਟ ਨਹੀਂ ਹੋਇਆ।
ਅੱਛਾ, ਕੋਈ ਇਸ ਤਰ੍ਹਾਂ ਦੀ ਗੱਲ ਵੀ ਕੀਤੀ ਹੈ ਜੀ ਪੁਲਿਸ ਨੇ ਵੀ ਪਰਚਾ ਜਿਹੜਾ ਹੈ ਉਹ ਖਾਰਜ ਕਰ ਦੇਣਾ ਹੈ ਇਹ?
ਉਹ ਨਹੀਂ, ਕਿਉਂ, ਅਸੀਂ ਕਿਉਂ ਕਰਾਂਗੇ ਗੱਲ? ਅਸੀਂ ਤਾਂ ਪਰਚਾ ਦਰਜ ਕੀਤਾ, ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਦੇ ਵਿੱਚ ਜੋ ਕੁਛ ਆਏਗਾ ਉਹ ਉਹਦੇ ਮੁਤਾਬਕ ਕਾਰਵਾਈ ਹੋਏਗੀ।
ਠੀਕ ਹੈ ਜੀ, ਠੀਕ ਹੈ। ਧੰਨਵਾਦ ਜੀ, ਤੁਹਾਡਾ ਪੱਖ ਆ ਗਿਆ ਜੀ, ਇਸੇ ਤਰ੍ਹਾਂ ਚਲਾਵਾਂਗੇ। ਬਹੁਤ ਮਿਹਰਬਾਨੀ।
ਜੀ।
ਹਾਂਜੀ, ਹਰਭਜਨ ਸਿੰਘ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ।
ਹਾਂ, ਹਰਭਜਨ ਸਿੰਘ ਜੀ, Live Sach TV ਤੋਂ ਬੋਲ ਰਿਹਾ ਜੀ, ਬਖਸ਼ੀਸ਼ ਸਿੰਘ ਆਜ਼ਾਦ।
ਹਾਂਜੀ।
ਹਾਂ, ਹਰਭਜਨ ਸਿੰਘ ਜੀ, ਬੇਰੀਆਂ ਵਾਲਾ ਪਿੰਡ ਤੋਂ ਹੀ ਹੈ ਨਾ ਤੁਸੀਂ?
ਹਾਂਜੀ।
ਅੱਛਾ, ਇਸ ਤਰ੍ਹਾਂ ਸੀਗਾ ਜੀ, ਇਹ ਨਾ ਤੁਹਾਡੇ ਪਿੰਡ ਦੀ ਇੱਕ ਖਬਰ ਸਾਡੇ ਚੈਨਲ ਤੇ ਆਈ ਹੈ ਤੇ ਇੱਕ ਪਾਰਟੀ ਨੇ ਦੋਸ਼ ਲਾਇਆ ਕਿ ਮਤਲਬ ਤੁਹਾਡੇ ਉੱਪਰ ਲਾ ਰਹੇ ਆ ਉਹ ਦੋਸ਼ ਕਿ ਉਹਨਾਂ ਨੇ ਸਾਡੇ ਪਿਤਾ ਦਾ ਕਤਲ ਕਰਤਾ ਸੀਗਾ ਤੇ ਉਹਨਾਂ ਤੇ ਕੇਸ ਦਰਜ ਆ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ, ਹੁਣ ਪੁਲਿਸ ਜਿਹੜੀ ਆ ਪਰਚਾ ਖਾਰਜ ਕਰਨ ਨੂੰ ਫਿਰਦੀ ਆ। ਫਿਰ ਅਸੀਂ ਜਿਹੜੇ ਡੀਐਸਪੀ ਵਿਪਨ ਕੁਮਾਰ ਨੇ, ਉਹਨਾਂ ਦਾ ਵੀ ਸਾਡੇ ਚੈਨਲ ਦੇ ਉੱਪਰ ਪੱਖ ਆ ਚੁੱਕਾ ਹੈ ਤੇ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਸ਼ਾਰਟ ਦੇ ਵਿੱਚ ਸਾਨੂੰ ਆਪਣਾ ਪੱਖ ਦਿਓ ਵੀ ਇਹ ਕੀ ਮਾਮਲਾ ਹੈ, ਕੀ ਕਤਲ ਸੱਚੀ ਮੁੱਚੀ ਤੁਸੀਂ ਕੀਤਾ ਕਿ ਦੋਸ਼ ਝੂਠਾ ਹੈ?
ਪੁਲਿਸ, ਇਹ ਡੀਐਸਪੀ ਦਾ ਪੱਖ ਕੀ ਹੈ ਜੀ?
ਹਾਂਜੀ। ਹਾਂ, ਉਹ ਡੀਐਸਪੀ ਸਾਹਿਬ ਨੇ ਇਹ ਦੱਸਿਆ ਕਿ ਅਸੀਂ ਪਰਚਾ ਦਰਜ ਕੀਤਾ ਹੋਇਆ ਹੈ ਤੇ ਪਰ ਇਹਦੀ ਪੜਤਾਲ ਅਜੇ ਅਸੀਂ ਹੋਰ ਕਰ ਰਹੇ ਹਾਂ।
ਹਾਂ।
ਹਾਂਜੀ।
ਇਹ ਕਿੱਦਣ ਤੁਸੀਂ ਉਹਦਾ ਬਿਆਨ ਲਿਆ ਜੀ?
ਡੀਐਸਪੀ ਸਾਹਿਬ ਦਾ ਬਿਆਨ ਕੱਲ੍ਹ ਹੋਇਆ ਜੀ ਸਾਡੇ ਕੋਲੇ।
ਅੱਛਾ।
ਹਾਂਜੀ।
ਉਹ ਹੁਣ ਇਹ ਆ ਜੀ ਕਿ ਮੇਰੇ ਇਹਨਾਂ ਦੇ ਨਾ, ਇਹਨਾਂ ਨੇ ਮੈਨੂੰ ਮਰਨ ਵਾਲੇ ਦੇ ਪਰਿਵਾਰ ਨੇ
ਹਾਂਜੀ, ਹਾਂਜੀ।
4/7/2024 ਨੂੰ ਸੱਟਾਂ ਲਾਈਆਂ ਸੀ।
ਅੱਛਾ, ਤੁਹਾਨੂੰ ਲਾਈਆਂ ਸੀ?
ਮੈਨੂੰ ਲਾਈਆਂ ਸੀ, ਬੜੀਆਂ ਗੰਭੀਰ ਸੱਟਾਂ ਲਾਈਆਂ, ਮੈਂ 8-9 ਮਹੀਨੇ ਮੰਜੇ ਤੇ ਰਿਹਾ ਜੀ।
ਅੱਛਾ ਜੀ।
ਮੇਰੀ ਬਜ਼ੁਰਗ ਅਵਸਥਾ ਏ, ਮੈਂ ਘਰੋਂ ਤਰੀਕ ਤੇ ਜਾਣ ਡਿਆ ਹਾਂ ਤੇ ਮੈਨੂੰ ਬਟਾਲਾ ਰੋਡ ਤੇ ਜਾਣ ਲੱਗਾ ਤੇ ਇਹਨਾਂ ਮੈਨੂੰ ਘੇਰ ਕੇ ਸੱਟਾਂ ਲਾਤੀਆਂ।
ਅੱਛਾ ਜੀ, ਠੀਕ ਹੈ ਜੀ।
ਪਰਚਾ ਇਹਨਾਂ ਦੇ ਦਰਜ ਆ ਬੰਦਿਆਂ 10-11 ਤੇ।
ਅੱਛਾ, ਤੁਹਾਡੇ ਵੱਲੋਂ?
ਮੇਰੇ ਵੱਲੋਂ 77/24 FIR ਇਹਨਾਂ ਤੇ ਦਰਜ ਆ।
ਅੱਛਾ ਜੀ, ਠੀਕ ਹੈ।
ਥਾਣਾ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਉਹਦੇ ਚ ਕੀ ਕਰਦੇ ਸੀ ਵੀ ਰਾਜੀਨਾਮਾ ਮੇਰੇ ਤੇ ਕਰਨ ਦਾ ਬੰਦੇ ਵਿੱਚ ਪਾ ਕੇ ਤੇ ਦਬਾਅ ਪਾਉਂਦੇ ਸੀ ਰਾਜੀਨਾਮਾ ਕਰ ਲੈ। ਰਾਜੀਨਾਮਾ ਦੀਆਂ ਕੋਈ ਇਹ ਮੇਰੀ ਕੋਈ ਕਮੀਆਂ ਪੇਸ਼ੀਆਂ ਸੀ, ਸ਼ਰਤਾਂ ਨਹੀਂ ਪੂਰੀਆਂ ਕਰਦੇ।
ਅੱਛਾ ਜੀ, ਠੀਕ ਹੈ।
ਤੇ ਜ਼ਮੀਨ ਦੇ ਮੇਰੇ ਇਹਨਾਂ ਦੇ ਕੇਸ ਚੱਲਦੇ ਸੀਗੇ ਤੇ ਉਹ ਮੇਰੇ ਕੇਸ ਸਾਰੇ ਅਦਾਲਤੀ, ਮੇਰਾ ਕਾਗਜ਼ੀ ਪੱਤਰੀ ਵੀ ਸੱਚਾ ਹਾਂ ਤੇ ਕਾਨੂੰਨ ਵੀ ਮਦਦ ਕਰਦਾ ਸੀ, ਉਹ ਕੇਸ ਮੈਂ ਸਾਰੇ ਜਿੱਤ ਗਿਆ ਹੋਇਆ ਹਾਂ।
ਅੱਛਾ ਜੀ।
ਦੋ ਤਿੰਨ ਕੇਸ ਚੱਲਦੇ ਨੇ, ਉਹ ਵੀ ਇਹਨਾਂ ਦੇ ਹਰਨ ਦੇ ਕੰਢੇ ਤੇ ਆ।
ਅੱਛਾ ਜੀ।
ਜੋਗਾ ਸਿੰਘ ਪਾਰਟੀ ਦੇ, ਰਤਨ ਸਿੰਘ ਪਾਰਟੀ ਦੇ, ਤੇ ਰਤਨ ਸਿੰਘ ਤਾਂ ਮਰ ਗਿਆ ਹੁਣ, ਜੋਗਾ ਸਿੰਘ ਦਾ ਬਾਪ ਸੀ।
ਹਾਂਜੀ ਹਾਂਜੀ।
ਇਹ ਉਹ ਇਹਨਾਂ ਦਾ ਬੰਦਾ ਜਿਹੜਾ ਮਰਿਆ ਵਾ, ਉਹ ਐਕਸੀਡੈਂਟ ਕੇਸ ਨਾਲ ਮਰਿਆ ਵਾ।
ਠੀਕ ਹੈ।
ਇਹ ਤੁਸੀਂ ਪੁਲਿਸ ਤੋਂ ਵੈਰੀਫਾਈ ਕਰ ਸਕਦੇ ਹੋ।
ਅਸੀਂ ਪੁਲਿਸ ਦਾ ਪੱਖ ਲੈ ਚੁੱਕੇ ਹਾਂ ਜੀ। ਤੁਹਾਡੇ ਉੱਪਰ ਪੁਲਿਸ ਨੇ ਪਹਿਲਾਂ ਪਰਚਾ ਦਰਜ ਕੀਤਾ ਹੈ ਜੀ ਕੋਈ ਚਾਰ ਬੰਦਿਆਂ ਤੇ?
ਉਹ ਕੀਤਾ ਸੀਗਾ ਦਰਜ, ਇਹਨਾਂ ਨੇ ਦਬਾਅ ਪਾਇਆ ਸੀ ਉਹਨਾਂ ਤੇ, ਤੇ ਐਸਐਚਓ ਜਿਹੜਾ ਉਹ ਸਾਡੇ ਐਂਟੀ ਹੈ।
ਅੱਛਾ।
ਕਿਰਨਦੀਪ।
ਅੱਛਾ।
ਕਿਰਨਦੀਪ ਐਸਐਚਓ ਸਾਡੇ ਐਂਟੀ ਆ ਤੇ ਇਹਨਾਂ ਦਾ ਮਿਲੀ ਭੁਗਤ ਰੱਖਦਾ ਜੋਗਾ ਸਿੰਘ ਪਾਰਟੀ ਨਾਲ।
ਅੱਛਾ।
ਤੇ ਪਾਰਟੀ ਥੋੜੀ ਅਮੀਰ ਆ।
ਅੱਛਾ ਜੀ।
ਅਸੀਂ ਮਾਤੜ ਬੰਦੇ, ਅਸੀਂ ਇੰਨੇ ਜੋਗੇ ਨਹੀਂ ਹੈਗੇ ਵੀ ਉਹਨੂੰ ਰਾਜੀ ਕੇ ਰੱਖ ਸਕੀਏ।
ਅੱਛਾ ਜੀ।
ਇਹ ਕਿਰਨਦੀਪ ਸਿੰਘ ਤੇ ਇਹਨਾਂ ਦੀ ਜੋਗਾ ਸਿੰਘ ਪਾਰਟੀ ਦੀ ਸ਼ਾਹ ਤੇ ਹੋਇਆ। ਦੂਜਾ ਇਹ ਵੀ ਇਹ ਰਾਜੀਨਾਮਾ ਨਹੀਂ ਕਰਦੇ, ਅਸੀਂ ਸਾਡੇ ਵੱਲੋਂ ਨਹੀਂ ਸੀ ਹੋ ਰਿਹਾ। ਇਹਨਾਂ ਦੇ ਦਿਲ 'ਚ ਹੀ ਇਹਨਾਂ ਦੇ ਆਹ ਇਲਜ਼ਾਮ ਲਾ ਦਈਏ ਝੂਠਾ ਇੱਕ।
ਹਾਂਜੀ।
ਤੇ ਇਸ ਬੇਸ ਤੇ ਹੀ ਖਰੇ ਸਾਡੇ ਨਾਲ ਰਾਜੀਨਾਮਾ ਇਹ ਕਰ ਜਾਣਗੇ, ਮੈਨੂੰ ਜਿਹੜੀਆਂ 77/24 FIR ਦਾ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਉੱਪਰ ਕਤਲ ਦਾ ਦੋਸ਼ ਝੂਠਾ ਸੀ?
ਝੂਠਾ ਹੈ ਜੀ, 100% ਝੂਠਾ ਨਹੀਂ, 101% ਝੂਠਾ।
ਠੀਕ ਹੈ।
ਸਾਨੂੰ ਪੁਲਿਸ ਨੇ ਸਾਡੀ ਵਰਸ਼ਨ ਲਈ ਹੈ, ਦੱਸਿਆ ਕਿ ਅਸੀਂ 100 ਨਿਆਂ ਦੇਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਸਾਡੇ ਕੋਲ ਲਓ।
ਠੀਕ ਹੈ।
ਅਸੀਂ ਤੇ ਉਸ ਦਿਨ ਮੈਂ ਤੇ ਮੇਰਾ ਭਰਾ ਸਿੰਦਰ ਸਿੰਘ ਤੇ ਜਿਹੜਾ ਮੇਰਾ ਲੜਕਾ ਏ ਕੁਲਵਿੰਦਰ ਸਿੰਘ, ਉਹ ਗੱਡੀ ਚਲਾ ਰਿਹਾ ਸੀ।
ਹਾਂਜੀ।
ਸਾਡੀ ਤੇ ਉੱਥੇ ਹਾਜ਼ਰੀ ਦੀ ਤਰੀਕ ਸੀ ਦਵਿੰਦਰ ਸਿੰਘ ਜੱਜ ਦੀ ਅਦਾਲਤ 'ਚ।
ਹਾਂਜੀ।
ਆਪਾਂ ਤੇ 10 ਵਜੇ ਉੱਥੇ ਗਏ ਸਾਂ, ਇਹਦੀ 9:45 ਇੱਥੇ ਮੌਤ ਹੁੰਦੀ ਆ, ਕਿਤੇ ਦੱਸਦੇ ਐਕਸੀਡੈਂਟ ਨਾਲ ਕੋਈ ਗੱਡੀ ਦੀ ਫੇਟ ਵੱਜੀ ਇਹਨੂੰ।
ਹਾਂਜੀ ਹਾਂਜੀ।
ਫੇਟ ਵੱਜੀ ਆ ਤੇ ਸੜਕ ਤੇ ਡਿੱਗ ਪਿਆ ਤੇ ਇਹਨੂੰ ਕੋਈ ਅਟੈਕ ਵਗੈਰਾ ਹੋ ਗਿਆ ਤੇ ਉਹਨਾਂ ਦੀ ਡਿੱਗਦੇ ਦੀ ਮੌਤ ਹੋ ਗਈ ਆ।
ਠੀਕ ਹੈ ਜੀ।
ਜੇ ਅਸੀਂ ਕਤਲ ਕੀਤਾ ਹੁੰਦਾ, ਇਹਨਾਂ ਨੇ ਬਿਆਨ ਦਿੱਤੇ ਵੀ ਤੇਜ਼ ਧਾਰ ਦੀਆਂ ਸੱਟਾਂ ਲਾਈਆਂ।
ਹਾਂਜੀ, ਹਾਂਜੀ ਹਾਂਜੀ।
ਤੇਜ਼ ਧਾਰ ਦੀ ਸੱਟ ਹੁੰਦੀ, ਉੱਥੇ ਕੋਈ ਸੜਕ ਤੇ ਖੂਨ ਨਾ ਵਗਦਾ, ਕੋਈ ਇਹਦੇ ਕੋਈ ਉੱਥੇ ਡੂੰਘਾ ਟੱਪ ਨਾ ਹੁੰਦਾ।
ਠੀਕ ਹੈ ਜੀ, ਠੀਕ ਹੈ।
ਉਹ
ਠੀਕ ਹੈ ਹਰਭਜਨ ਸਿੰਘ ਜੀ, ਤੁਹਾਡਾ ਪੱਖ ਆ ਗਿਆ। ਮਤਲਬ ਮੁੱਕਦੀ ਗੱਲ ਇਹ ਆ ਕਿ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਉੱਪਰ ਦੋਸ਼ ਝੂਠਾ ਲੱਗਾ ਹੈ, ਤੁਸੀਂ ਇਹ ਕਹਿੰਦੇ ਹੋ ਕਿ ਮਤਲਬ ਤੁਸੀਂ ਕਤਲ ਨਹੀਂ ਕੀਤਾ।
ਅਸੀਂ ਨਹੀਂ ਕੀਤਾ ਜੀ।
ਠੀਕ ਹੈ ਜੀ, ਮਿਹਰਬਾਨੀ ਜੀ, ਧੰਨਵਾਦ, ਤੁਹਾਡਾ ਪੱਖ ਆ ਗਿਆ ਜੀ। ਇਸੇ ਤਰ੍ਹਾਂ ਅਸੀਂ ਤੁਹਾਡਾ ਪੱਖ ਜਿਹੜਾ ਚਲਾਵਾਂਗੇ।